ਵੇਖਾਂ ਹਾਂ ਕਿੱਦਾਂ ਲੱਤਾਂ ਪਸਾਰ ਕੇ ਸੁੱਤਾ ਵਾ। ਹੈਂ, ਮੇਰਾ ਰਾਤੀ ਇਹਨੇ ਕਟਾਪਾ ਲਾ ਹੀ ਦੇਣਾ ਸੀ। ਹਿਲਾ ਕੇ ਵੇਖਾਂ ਭਲਾ ਲੱਥ ਗਈ ਹੈ ਕਿ ਨਹੀਂ ਲੱਥੀ ਇਹਦੀ ਅਜੇ। ਉੱਠਦੇ ਨਹੀਂ ਜੇ? ਉੱਠੋ, ਕਿੰਨਾ ਦਿਨ ਚੜ ਗਿਆ ਵਾ।
ਹੂੰ, ਕੀ ਹੋਇਆ?
ਕਿੰਨਾ ਦਿਨ ਚੜ ਗਿਆ ਵਾ।
ਚੜ ਗਿਆ ਦਿਨ?
ਤੇ ਹੋਰ ਇੰਨਾ ਚਾਨਣ ਰਾਤ ਨੂੰ ਹੁੰਦਾ ਵਾ? ਚਾਨਣ ਮੈਂ ਥੋੜੀ ਕੀਤਾ ਵਾ।
ਠੀਕ ਆ।
ਚਲੋ ਉੱਠੋ, ਚਾਹ ਬਣਾ ਕੇ ਲਿਆਵਾਂ, ਨੌ ਵੱਜ ਗਏ ਆ।
ਹਾਂ, ਜਾ ਚਾਹ ਬਣਾ, ਮੈਂ ਨਹਾ ਕੇ ਲਾਵਾਂ ਓਨਾ ਚਿਰ, ਜਾ ਤੂੰ ਚਾਹ ਬਣਾ।
ਠੀਕ ਆ। ਕਿੱਥੇ ਚੱਲੇ ਜੇ?
ਤੈਨੂੰ ਨਹੀਂ ਦੱਸਣਾ।
ਕਿਉਂ, ਮੈਨੂੰ ਕਿਉਂ ਨਹੀਂ ਦੱਸਣਾ?
ਤੈਨੂੰ ਮੈਂ ਦੱਸਤਾ, ਤੂੰ ਜਾਣ ਨਹੀਂ ਦੇਣਾ।
ਨਹੀਂ ਜਾਣ ਦਊਂਗੀ, ਦੱਸੋ ਕਿੱਥੇ ਚੱਲੇ ਜੇ?
ਮੈਂ ਤੈਨੂੰ ਕਿਹਾ, ਤੂੰ ਮੈਨੂੰ ਪਤਾ ਨਾ ਨਹੀਂ ਜਾਣ ਦੇਣਾ।
ਮੈਂ ਜਦੋਂ ਕਹਿਣ ਡਈ, ਦੱਸੋ ਕਿੱਥੇ ਚੱਲੇ ਜੇ?
ਉਧਰ ਚੱਲਾਂ
ਉਧਰ ਕਿੱਧਰ?
ਹੈਪੀ ਨਾਲ।
ਕਿਉਂ?
ਕਿਉਂ ਕਿ ਆਹ ਜਿਹੜਾ ਪਵਾੜਾ ਪਾਇਆ ਈ ਨਾ ਮੇਰਾ ਫਾਲਤੂ ਦਾ ਜੋੜ ਕੇ ਭਾਬੀ ਦੇ ਨਾਲ, ਹੁਣ ਮਾਫੀ ਮੰਗਣ ਚੱਲਾਂ ਕਿ ਤੇਰੇ ਕਰਕੇ।
ਮਾਫੀ? ਮਾਫੀ ਕਾਹਦੀ ਮੰਗਣੀ ਤੁਸੀਂ?
ਹੋਰ
ਮੈਂ ਕੀ ਕੀਤਾ?
ਤੇ ਤੂੰ ਤੂੰ ਸਹੀ ਵੀ ਕੀ ਕੀਤਾ?
ਨਹੀਂ ਜਾਣਾ ਤੁਸੀਂ।
ਮੈਂ ਇਸੇ ਕਰਕੇ ਆਇਆ ਨਾ ਵੀ ਤੂੰ ਉਹਨੂੰ ਡੱਕਣਾ।
ਮੈਂ ਕਹਿਣ ਡਈ ਨਹੀਂ ਜਾਣਾ।
ਚੁੱਪ ਕਰਕੇ ਬਹਿ ਜਾ, ਜਾਣਾ ਨਹੀਂ।
ਹੱਦ ਹੋ ਗਈ ਆ, ਮੈਂ ਡੱਕਣ ਡਈ ਤੇ ਉਧਰ ਤੁਰੇ ਜਾਂਦੇ ਆ।
ਨੀ ਕੀ ਕਹਿੰਦੀ ਸੀ ਕੱਲ ਫਿਰ ਉਹ?
ਕੁਛ ਵੀ ਨਹੀਂ ਕਹਿੰਦੀ, ਕਹਿਣਾ ਉਹਨੇ ਕੀ ਆ।
ਹਾਂਜੀ, ਕੀ ਗੱਲਾਂ ਹੁੰਦੀਆਂ?
ਉਹ ਕੁਛ ਨੀ ਭਾਜੀ, ਕੱਲ ਬਲਪ੍ਰੀਤ ਲੜ ਕੇ ਨਹੀਂ ਆਈ ਰਾਜ ਨਾਲ?
ਹੂੰ ਹੂੰ ਹੂੰ
ਨੀ ਭੈਣਾ ਬਸ ਕਰ ਜਾ, ਮਿੱਟੀ ਪਾ ਦੇ ਗੱਲਾਂ ਤੇ, ਇਹਨਾਂ ਨੂੰ ਕਿੱਥੇ ਦੱਸਣ ਦਈ ਆ। ਰਾਤੀ ਅੱਗੇ ਮੇਰਾ ਕਟਾਪਾ ਚਾੜ੍ਹਦੇ ਲੱਗਾ ਸੀ ਤੇ ਇਸੇ ਗੱਲ ਤੋਂ ਹੀ।
ਕੀ ਹਾਲ ਭਾਜੀ?
ਵਧੀਆ, ਠੀਕ ਹੈ। ਹਾਂ, ਆ ਜਾ।
ਠੀਕ ਜੇ?
ਹਾਂ, ਘਰੇ ਆ।
ਹੋਰ ਸੁਣਾਓ, ਠੀਕ ਠਾਕ? ਗਏ ਨਹੀਂ ਅਜੇ?
ਵਧੀਆ, ਠੀਕ ਹੈ। ਬਸ ਚੱਲੇ ਆ। ਜਾਓ ਤੁਸੀਂ ਅੰਦਰ ਜਾ ਕੇ ਬੈਠੋ, ਗੱਪਾਂ ਗੁੱਪਾਂ ਮਾਰੋ ਅੰਦਰ ਜਾ ਕੇ, ਜਾਓ।
ਉਹ ਨਹੀਂ ਨਹੀਂ, ਗੱਪਾਂ ਕਾਹਦੀਆਂ ਮਾਰਨੀਆਂ, ਮੈਂ ਇਹਨਾਂ ਨਾਲ ਗੱਲ ਕਰਨ ਆਇਆ ਵਾਂ। ਮੈਂ ਤੇ ਭਾਬੀ ਜੀ ਗੱਲ ਇਹ ਕਰਨ ਆਇਆ ਵਾਂ ਵੀ ਕੱਲ ਤੁਸੀਂ ਲੜ ਗਈਆਂ ਦੋਵੇਂ ਜਾਣੀਆਂ, ਤੇ ਉਸੇ ਵੇਲੇ ਕਿਤੇ ਮੈਂ ਇੱਧਰ ਆ ਗਿਆ, ਤੇ ਮੈਨੂੰ ਤਾਂ ਪਤਾ ਨਹੀਂ ਸੀ ਵੀ ਤੁਸੀਂ ਲੜੀਆਂ ਜੇ, ਤੇ ਮੈਨੂੰ ਤਾਂ ਹੁਣ ਉਹਨੇ ਦੱਸਿਆ ਰਾਤੀ, ਤੇ ਮੈਂ ਸਵੇਰ ਚੜ੍ਹਦੇ ਹੀ ਆ ਗਿਆ ਵਾਂ। ਤੇ ਮੈਂ ਇਹ ਕਹਿਣਾ ਵਾ ਵੀ ਗੱਲ ਆਪਾਂ ਜ਼ਿਆਦਾ ਨਾ ਵਧਾਈਏ, ਗੱਲ ਤੇ ਹੋਈ ਐ ਇਹਨਾਂ ਦੋਵਾਂ ਜਾਣੀਆਂ ਦੇ ਵਿੱਚ, ਤੇ ਗੱਲ ਕੋਈ ਏਡੀ ਵੱਡੀ ਹੋਈ ਨਹੀਂ ਹੋਈ, ਤੇ ਨਿੱਕੀ ਜਿਹੀ ਗਲਤਫਹਿਮੀ ਹੈ ਇੱਕ।
ਵੈਸੇ ਗੱਲ ਤੇ ਸਹੀ ਹੈ ਭਾਜੀ ਦੀ। ਚਲੋ ਫਿਰ ਮੈਂ ਚੱਲਦੀ ਹਾਂ।
ਬਹਿ ਜਾ ਭੈਣ, ਕਿੱਥੇ ਚੱਲੀ? ਠਹਿਰ ਕੇ ਜਲਦੀ ਬਹਿ ਜਾ।
ਮੈਂ ਵੀ ਤਾਂ ਹੀ ਬੈਠੀ ਹਾਂ, ਮੈਂ ਕਿਹਾ ਕਿਤੇ ਦੋਵੇਂ ਜਾਣੇ ਲੜ ਹੀ ਨਾ ਪੈਣ, ਕੋਈ ਸਿਆਣਾ ਬੰਦਾ ਵੀ ਵਿੱਚ ਚਾਹੀਦਾ ਵਾ।
ਉਹ ਲੜਨ ਵਾਲੀ ਭਾਬੀ ਤੂੰ ਕਿਹੜੀ ਗੱਲ ਕਰਤੀ ਦੱਸ, ਅਸੀਂ ਕਿਤੇ ਨਿਆਣੇ ਆ ਵੀ ਲੜਾਂਗੇ ਆਪਸ 'ਚ?
ਯਾਰ ਬਸ ਬਹੁਤ ਹੋ ਗਿਆ ਕਮਲ, ਤੂੰ ਜਾ ਹੁਣ, ਮੈਂ ਵੀ ਡਿਊਟੀ ਦੇ ਉੱਤੇ ਜਾਣਾ, ਠੀਕ ਹੈ? ਜਾ ਹੁਣ।
ਡਿਊਟੀ ਤੇ ਤੁਸੀਂ ਜਾਣਾ ਵਾ, ਭਾਬੀ ਨੇ ਥੋੜੀ ਜਾਣਾ ਵਾ। ਤੇ ਜਾਓ ਤੁਸੀਂ, ਮੈਂ ਭਾਬੀ ਨਾਲ ਗੱਲ ਕਰ ਲੈਣੀ ਜਿਹੜੀ ਕਰਨੀ ਆਪਾਂ।
ਤੇਰਾ ਨਾ ਬਹੁਤ ਹੋ ਗਿਆ ਹੁਣ, ਹੁਣ ਨਾ ਤੂੰ ਜਾ, ਤੂੰ ਐਵੇਂ ਮੇਰੇ ਕੋਲ ਮਾੜਾ ਚੰਗਾ ਸੁਣ ਕੇ ਜਾਏਗਾ, ਠੀਕ ਹੈ? ਮੈਂ ਸ਼ਰੀਫ ਹੈ, ਮੈਨੂੰ ਸ਼ਰੀਫ ਰਹਿਣ ਦੇ, ਸ਼ੈਤਾਨ ਬਣਨ ਤੇ ਮਜਬੂਰ ਨਾ ਕਰ।
ਉਹ ਮੈਂ ਕਹਿ ਕੀ ਦਿੱਤਾ ਵਾ?
ਉਹ ਮੈਨੂੰ ਸਾਰਾ ਪਤਾ ਤੂੰ ਕਿੱਥੋਂ ਬੋਲਦਾ, ਠੀਕ ਹੈ?
ਕਿੱਥੋਂ ਕੀ ਬੋਲਦਾ?
ਜਾ, ਮੈਂ ਨਾ ਕੋਈ ਤਮਾਸ਼ਾ ਨਹੀਂ ਚਾਹੁੰਦਾ, ਤੂੰ ਨਾ ਹੁਣ ਜਾ ਇੱਥੋਂ।
ਮੂੰਹ 'ਚ ਬੋਲਦਾ ਵਾ।
ਤੁਸੀਂ ਚੰਗਾ ਕੰਮ ਕਰਨ ਡਏ ਜੇ, ਮੈਂ ਗੱਲ ਸੁਲਝਾਉਣ ਆਇਆ ਵਾਂ ਤੇ ਤੁਸੀਂ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਣ ਡਏ ਘਰੋਂ।
ਹਾਏ, ਅਜੇ ਉਹਨੂੰ ਧੱਕਾ ਮਾਰਿਆ ਕਦੋਂ ਆ ਤੈਨੂੰ? ਐਵੇਂ ਝੂਠ ਮਾਰੀ ਜਾਂਦਾ।
ਤੇ ਮਾਰ ਕੇ ਵੇਖ ਲਵੇ, ਹੱਥ ਤੇ ਲਾਵੇ।
ਮੈਂ ਨਹੀਂ ਮਾਰਦਾ ਤੈਨੂੰ ਧੱਕੇ ਤੇ ਨਾ ਮੈਂ ਕਦੀ ਕੋਈ ਪਹਿਲ ਕੀਤੀ ਆ, ਠੀਕ ਹੈ? ਤੈਨੂੰ ਮੈਂ ਸਿਰਫ ਘਰੋਂ ਜਾਣ ਵਾਸਤੇ ਕਿਹਾ।
ਨਾਲ ਮੈਂ ਕਰ ਦਿੰਦਾ, ਏਡੀ ਕਿਹੜੀ ਗੱਲ ਹੈ।
ਲਿਆ ਕਰਕੇ ਵਿਖਾ ਤੂੰ ਪਹਿਲ।
ਓਏ ਇੱਟ ਨਾ ਮਾਰਦੀ ਉਹਦੇ। ਨਾ ਕਰੋ ਭਾਜੀ, ਐ ਨੂੰ ਹੋ ਜਾ ਕਿਤੇ, ਤੇਰੇ ਸਿਰ 'ਚ ਨਾ ਮਾਰ ਦੇਵੇ।
ਮਿੱਠੇ ਬਣਾ ਮਾਰ।
ਇੱਧਰ ਆਓ, ਇੱਧਰ ਤਾਂ ਮੇਰੇ ਬੰਦੇ ਨੂੰ ਬੱਕਰੇ ਵਾਂਗੂ ਢਾਇਆ, ਪਿੱਛੇ ਹੋ।
ਹਾਂ
ਨੀ ਲੈ ਜਾ ਆਪਣੇ ਬੱਕਰੇ ਨੂੰ, ਸ਼ਲੂਕ ਹੋ ਜੀਏ।
ਨੀ ਤੂੰ ਚੁੱਪ ਕਰ ਜਾ ਡੈਣੇ।
ਨੀ ਡੈਣ ਕਿਹਨੂੰ ਕਿਹਾ ਈ?
ਤੈਨੂੰ ਕਿਹਾ ਆ।
ਨੀ ਸ਼ੀਸ਼ੇ 'ਚ ਮੂੰਹ ਵੇਖਿਆ ਈ ਆਪਣਾ?
ਵੇਖਿਆ, ਬੜਾ ਸੋਹਣਾ ਆ।
ਨੀ ਪਤਾ ਮੈਨੂੰ ਜਿੰਨਾ ਕੁ ਸੋਹਣਾ ਹੈਗਾ ਤੇਰਾ ਮੂੰਹ।
ਹਰ ਵੇਲੇ ਮੇਰੇ ਤੋਂ ਸੜਦੀ ਰਹਿੰਦੀ ਆ, ਜਿਹੜੀ ਚੀਜ਼ ਮੈਂ ਨਵੀਂ ਲਿਆਉਣੀ ਉਹ ਲੈ ਕੇ ਆਉਂਦੀ ਆ।
ਨੀ ਮੈਂ ਕ- ਮੈਂ ਕਿਉਂ ਸੜਾਂ? ਮੇਰਾ ਬੰਦਾ ਵੀ ਕਮਾਈ ਕਰਦਾ ਵਾ। ਉਹ ਗੱਲ ਵੱਖਰੀ ਹੈ ਕਿ ਸਾਡੇ ਘਰ ਬਰਕਤ ਨਹੀਂ ਹੈਗੀ।
ਬਰਕਤ ਕਿੱਥੋਂ ਆਉਣੀ ਆ? ਜਿੰਨਾ ਕੁ ਕਮਾਉਂਦਾ ਉਹਨਾਂ ਕੁ ਨਸ਼ੇ ਪੱਤੇ ਢਾ ਦਿੰਦਾ ਆ।
ਚੱਲ ਚੱਲੀਏ, ਕਿੱਧਰ ਮੂੰਹ ਲੱਗਣ ਡਈ ਇਹਨਾਂ ਦੇ ਵਿਹਲਿਆਂ ਦੇ।
ਲੈ ਜਾ ਨੀ ਲੈ ਜਾ, ਤੁਸੀਂ ਤੇ ਵਿਹਲੇ ਜੇ, ਅਸੀਂ ਵਿਹਲੇ ਨਹੀਂ ਨਾ।
ਨੀ ਮੈਨੂੰ ਸਾਰਾ ਪਤਾ ਵਾ ਤੇਰਾ, ਤੂੰ ਹੀ ਧੂਏ ਧੂਏ ਤਖਾਉਣੇ ਹੋਣੇ ਆ ਨਾ ਲੋਕਾਂ ਦੇ ਘਰਾਂ ਵੱਲ ਨੂੰ।
ਨੀ ਤੁਹਾਡੇ ਕੋਲ ਹੀ ਸਿੱਖਿਆ ਵਾ ਸਾਰਾ ਕੁਝ, ਤੇਰੇ ਕੋਲ ਹੀ ਸਿੱਖਿਆ ਵਾ।
ਆਪਣੀ ਲੁਤਰੋ ਨੂੰ ਲਗਾਮ ਦੇ ਲਾ, ਅੱਜ ਕੱਲ ਇੱਥੇ ਹੀ ਮੁਕਾਓ। ਤੁਸੀਂ ਸਾਡੇ ਘਰ ਨਹੀਂ ਵੜਦੇ, ਅਸੀਂ ਤੁਹਾਡੇ ਘਰ ਨਹੀਂ ਵੜਦੇ।
ਨੀ ਸ਼ੁਕਰ ਹੈ ਕਿਤੇ ਤੂੰ ਵੀ ਕੰਮ ਦੀ ਗੱਲ ਕੀਤੀ ਆ ਤੇ ਜਾਓ ਦਫਾ ਹੋ ਜਾਓ।
ਬਸ ਠੀਕ ਹੈ ਫਿਰ, ਜੇ ਕੰਮ ਦੀ ਗੱਲ ਹੈ ਨਾ, ਅੱਜ ਤੋਂ ਬਾਅਦ ਨਾ ਤੁਸੀਂ ਸਾਡੇ ਘਰ ਵੜੋਗੇ ਤੇ ਨਾ ਅਸੀਂ ਤੁਹਾਡੇ ਘਰ ਵੜਾਂਗੇ,
ਜਾਓ
ਸਾਰਾ
ਨਾ ਇਹ ਆਊਗੀ ਨਾ ਤੁਸੀਂ ਆਓ।
ਦਫਾ ਹੋ ਜਾਓ, ਜਾਓ ਦਫਾ ਹੋ ਇੱਥੋਂ।
ਅਸੀਂ ਤੁਹਾਡੇ ਮੂੰਹ ਵੀ ਨਹੀਂ ਲੱਗਦੇ। ਜਾਦੂਗਰਨੀ ਜੀ।
ਮੇਰੀ ਗੱਲ ਸੁਣ, ਇਹ ਕਿਹੜੀ ਧੂਆਂ ਧਾਇਆਂ ਦੀ ਗੱਲ ਕਰਦੀ ਸੀ?
ਉਹਦੇ ਕੋਲ ਨਾ ਜਿਹੜੀ ਅਸੀਂ ਸਬਜ਼ੀ ਬਣਾਉਂਦੇ ਆ ਨਾ, ਉਹ ਉਹ ਵੀ ਧੂੰਆਂ ਵੇਖ ਕੇ ਨਹੀਂ ਜਰਿਆ ਜਾਂਦਾ।
ਹੋਰ ਕੋਈ ਗੱਲ?
ਹੋਰ ਕੋਈ ਗੱਲ ਨਹੀਂ ਆ।
ਉਹ ਤੁਰੀ ਆਉਂਦੀ ਓ, ਪੱਕਾ ਕਿਸੇ ਬਾਬਿਆਂ ਦੇ ਗਈ ਹੋਣੀ ਆ। ਅੱਜ ਮੰਗਲਵਾਰ ਆ ਨਾ, ਮੰਗਲਵਾਰ ਤੇ ਸ਼ਨੀਵਾਰ ਕਿਸੇ ਬਾਬੇ ਦੇ ਜਾਂਦੀ ਆ। ਇੱਧਰ ਆਓ, ਮੇਰੀ ਗੱਲ ਸੁਣੋ, ਕੀ ਕਰਨ ਡਏ ਜੇ?
ਕੀ ਆ?
ਇੱਧਰ ਆਓ।
ਕੀ ਆ?
ਉਹ ਵੇਖ ਲਓ ਮਨਪ੍ਰੀਤ, ਪੱਕਾ ਕਿਸੇ ਬਾਬਿਆਂ ਦੇ ਗਈ ਜੇ। ਆਉਂਦੀ ਨਾ ਆਪਣੇ ਘਰ ਵੱਲ ਨੂੰ।
ਚੱਲ ਤੂੰ ਕੀ ਲੈਣਾ, ਤੈਨੂੰ ਕਿੱਦਾਂ ਪਤਾ ਬਾਬਿਆਂ ਦੇ ਗਈ?
ਲੈ ਉਹਦੇ ਹੱਥੇ ਝੋਲਾ ਨਹੀਂ ਵੇਖਣ ਡਿਆ? ਅਗਲੀ ਸਮਗਰੀ ਲੈ ਕੇ ਆਈ ਆ ਤੇ ਰਾਤ ਨੂੰ ਉਹਨੇ ਤਖਾਉਣੀ ਆ ਨਾ, ਤੇ ਤੂੰ ਆਪਣੇ ਘਰ ਵੱਲ ਨੂੰ ਕਰਨਾ ਉਹਨੇ।
ਤੈਨੂੰ ਕਿੱਦਾਂ ਪਤਾ ਸਮੱਗਰੀ ਉਹ 'ਚ?
ਮੈਨੂੰ ਸਾਰਾ ਪਤਾ ਜਾਦੂਗਰਨੀ ਦਾ, ਮੇਰੀ ਸਹੇਲੀ, ਮੈਂ ਜਾਣਦੀ ਉਹਨੂੰ।
ਤੇ ਤੂੰ ਕਿ ਇਦਾਂ ਦੀ ਸਹੇਲੀਆਂ ਬਣਾਉਣੀ ਫਿਰ?
ਤੁਸੀਂ ਬਣਦੇ ਜੇ ਨਾ ਉਹਦੇ ਮੈਤੀ, ਰੋਟੀਆਂ ਖਾਂਦੇ ਜੇ ਉਹਨਾਂ ਘਰੋਂ ਜਾ ਕੇ।
ਵਾਹ ਰੱਬਾ, ਕਿੱਦਾਂ ਕਿੱਦਾਂ ਦੇ ਬੰਦੇ। ਚੱਲ ਆ ਤੂੰ।
ਹਾਂ, ਅਸੀਂ ਕੀ ਲੈਣਾ ਕਿਸ ਤੋਂ।
ਪਤਾ ਨਹੀਂ ਕਿੱਥੇ ਚਲ ਗਈ ਆ, ਦੱਸ ਕੇ ਵੀ ਨਹੀਂ ਜਾਂਦੀ ਕਿਤੇ। ਮੈਨੂੰ ਤਾਂ ਲੱਗਦਾ ਗਲੀ ਵਾਲੇ ਸੱਚ ਹੀ ਕਹਿੰਦੇ ਆ, ਲੱਗਦਾ ਉੱਥੇ ਹੀ ਗਈ ਆ। ਆ ਲੈਣ ਦੇ ਦਾ ਇਹਨੂੰ।
ਹਾਂਜੀ ਮੈਡਮ, ਕਿੱਥੋਂ ਆਏ ਆ?
ਗੁਰਦੁਆਰੇ ਗਈ ਸੀ ਮੈਂ।
ਹੋ ਆ ਤੇਰੇ ਗਏ ਹਾਂ, ਉੱਥੇ ਕੀ ਮੰਗਣ ਗਈ ਹਾਂ ਕਿ ਤੇਰੀ ਉਮਰ ਵੀ ਮੈਨੂੰ ਲੱਗ ਜੇ। ਗੁਰਦੁਆਰਾ ਤਾਂ ਬਖਸ਼ ਦੇ।
ਇਹ ਤੁਸੀਂ ਕੀ ਕਹਿ
ਤੈਨੂੰ ਕੀ ਕਹਿੰਦੇ ਆ, ਕਿੱਥੋਂ ਆਈ ਆ? ਉਧਰ
ਗਈ? ਨਹੀਂ, ਗੁਰਦੁਆਰੇ ਗਈ ਹਾਂ।
ਖੜ ਜਾ, ਤੈਨੂੰ ਮੈਂ ਦੱਸਦਾ ਇੱਕ ਮਿੰਟ,
ਮੇਰੀ ਗੱਲ ਤੇ ਸੁਣ ਲਓ, ਮੈਨੂੰ ਮਾਰਿਓ ਨਾ, ਗੱਲ ਤੇ ਸੁਣ ਲਓ।
ਤੈਨੂੰ ਮੈਂ ਦੱਸਦਾ। ਤੂੰ ਉੱਥੇ ਗਈ ਨਾ ਬਾਬਿਆਂ ਕੋ ਗਈ ਨਾ, ਹੈ ਬਾਬਿਆਂ ਕੋ ਗਈ ਨਾ?
ਨਹੀਂ ਉੱਥੇ ਨਹੀਂ, ਉੱਥੇ ਨਹੀਂ ਗਈ ਨਾ, ਛੱਡ ਦੋ ਮੈਨੂੰ, ਮਾਰਿਓ ਨਾ।
ਦੱਸ ਮੈਨੂੰ, ਦੱਸ ਉੱਥੇ ਗਈ ਨਾ?
ਨਹੀਂ
ਚੱਲ ਹੁਣ ਆ ਮੇਰਾ ਸੂਟ ਸੀਂਦੀ।
ਲੈ ਦੱਸ ਹੀ ਨਾ ਕਿਉਂ ਨਹੀਂ, ਮੈਂ ਪੱਕੀ ਸਹੇਲੀ ਤੈਨੂੰ ਬਣਾਇਆ ਨਾ।
ਅੱਜ ਦੱਸਦਾ ਤੈਨੂੰ
ਆਹੋ।
ਹਾਏ, ਆ ਕਿਧਰੋਂ ਆਵਾਜ਼ਾਂ ਆਉਣ ਡੀਆਂ ਜੇ? ਆ ਕੌਣ ਚੀਕਾਂ ਮਾਰਨ ਡਿਆ? ਮਨਪ੍ਰੀਤ ਨਹੀਂ ਆ?
ਉਧਰੋਂ ਹੀ ਆਉਣ ਡਈਆਂ ਵਾ, ਭਾਬੀ ਵੱਲੋਂ ਹੀ ਆਉਣ ਡਈਆਂ ਉਧਰੋਂ ਹੀ।
ਮੈਨੂੰ ਲੱਗਦਾ ਅੱਜ ਫੇਰ ਰੱਜਿਆ ਜੇ ਤੇ ਕੁੱਟਣ ਡਿਆ ਜੇ ਭਰਜਾਈ ਤੁਹਾਡੀ ਨੂੰ।
ਜਾ ਕੇ ਵੇਖਣਾ ਵਾ ਕੀ ਆ।
ਉਹ ਬੈਠੇ ਰਹੋ ਤੁਸੀਂ, ਮਿਲ ਲੈਂਦੋ ਪ੍ਰਸ਼ਾਦ ਉਹਨੂੰ।
ਓਏ ਉਹਨੇ ਮਾਰ ਦੇਣਾ ਹੀ ਉਹਨੂੰ।
ਮਾਰਦੇ ਤੇ ਮਾਰਦੇ। ਚੱਲ ਵੇਖਿਆ ਕਿੱਦਾਂ ਬੋਲਦੀ ਸੀ, ਮਿਲ ਲੈਂਦੋ ਪ੍ਰਸ਼ਾਦ ਉਹਨੂੰ, ਸਾਡੇ ਤੱਤੇ ਹੋ ਲੈਂਦੋ ਉਹਦੇ।
ਉਹ ਤੂੰ ਵੀ ਇੱਕ ਕੀ ਗੱਲਾਂ ਕਰੀ ਜਾਨੀ ਉਦਾਂ ਇਹਨੂੰ, ਮੈਂ ਵੇਖ ਕੇ ਉਹਨਾਂ ਜਾ ਕੇ।
ਆ ਜਾ ਆਪਾਂ ਵੀ ਚੱਲੀਏ ਵੇਖਣ, ਕਦੇ ਮਾਰ ਹੀ ਨਾ ਦਵੇ ਸੱਚੀ ਉਹਨੂੰ।
ਤੂੰ ਮੈਨੂੰ ਦੱਸਦੀ ਕਿਉਂ ਨਹੀਂ ਫਿਰ?
ਛੱਡ ਦੋ ਮੈਨੂੰ,
ਹੈਂ
ਉਹ ਕੀ ਹੈ ਭਾਜੀ, ਕਾਹਤੋਂ ਕੁੱਟੀ ਜਾਂਦੇ ਜੇ ਦੱਸ ਕੀ ਹੈ ਤੁਹਾਨੂੰ?
ਆ ਛੱਡ
ਯਾਰ, ਤੁਸੀਂ ਇੱਥੇ ਕੀ ਕਰਨ ਆਏ?
ਛੱਡ।
ਤੁਸੀਂ ਆਹ ਕੀ ਕਰਨ ਡਏ ਜੇ?
ਜਾਓ ਤੁਸੀਂ, ਮੇਰੇ ਘਰ ਦਾ ਮਸਲਾ ਮੈਂ ਆਪੇ ਦੇਖ ਲਊ।
ਤੁਸੀਂ ਚੰਗੇ ਭਲੇ ਆ ਗਏ, ਨਹੀਂ ਤੇ ਇਹਨੇ ਤੇ ਮੈਨੂੰ ਮਾਰ ਦੇਣਾ ਸੀ ਅੱਜ, ਮੇਰਾ ਤੇ ਅੱਜ ਭੋਗ ਪਾ ਦੇਣਾ ਸੀ। ਹਾਏ
ਤੂੰ ਦੱਸ ਪਹਿਲਾਂ ਮੈਨੂੰ ਕਿੱਥੇ ਗਈ ਹਾਂ? ਇਹਨੇ ਮੇਰੀ ਜਾਨ ਖਾਧੀ ਆ, ਸ਼ਨੀਵਾਰ ਤੇ ਮੰਗਲਵਾਰ ਪਤਾ ਨਹੀਂ ਕਿੱਥੇ ਜਾਂਦੀ ਹੈ।
ਮੈਂ ਕਿਤੇ ਵੀ ਨਹੀਂ ਜਾਂਦੀ, ਮੈਂ ਕਿੱਥੇ ਜਾਣਾ?
ਭਾਜੀ, ਇਹਨੇ ਨੀ ਕੁਛ ਦੱਸਣਾ, ਇਹ ਰੋਜ਼ ਜਾਂਦੀ ਆ ਬਾਬਿਆਂ ਦੇ, ਮੰਗਲਵਾਰ ਤੇ ਸ਼ਨੀਵਾਰ ਤੇ ਇਹਨੇ ਪੱਕਾ ਜਾਣਾ ਹੀ ਜਾਣਾ ਹੁੰਦਾ ਨਾ, ਉਥੋਂ ਸਮਗਰੀ ਲੈ ਕੇ ਆਉਂਦੀ ਦਿਖਾਉਣ ਵਾਸਤੇ। ਅੱਜ ਵੀ ਝੋਲਾ ਲੈ ਕੇ ਗਈ ਸੀ ਨਾ, ਆ ਵੇ ਆ ਵੇਖ ਲਓ, ਅੱਜ ਵੀ ਸਮਗਰੀ ਲੈ ਕੇ ਆਈ ਜੇ।
ਤੇ ਇਹ ਸਹੀ ਗੱਲ ਹੈ ਕਿ ਤੂੰ ਸ਼ਨੀਵਾਰ ਤੇ ਮੰਗਲਵਾਰ ਬਾਬਿਆਂ ਤੇ ਜਾਂਦੀ ਹੈ?
ਨਹੀਂ ਜਾਂਦੀ।
ਦੱਸ ਦੇ, ਚੰਗੀ ਰਹੇਂਗੀ। ਸੱਚ ਸੱਚ ਦੱਸ ਦੇ।
ਇਹ ਇਹ ਵੀ ਜਾਂਦੀ ਆ, ਤੇ ਫਿਰ ਮੈਂ ਤਾਂ ਜਾਦੂ ਟੂਣਾ ਕਰਦੀ ਆ ਕਿ ਜਿਹੜਾ ਇਹ ਕਰਦੀ, ਜਿਹੜਾ ਇਹ ਕਰਦੀ ਇਹਦੇ ਘਰੇ ਹੀ ਰਵੇ।
ਵਾਹਿਗੁਰੂ, ਮੈਂ ਕਿੱਥੇ ਜਾਦੂ ਟੂਣੇ ਕਰਦੀ ਆ? ਨੀ ਮੇਰੇ ਆਪਣੇ ਤੋਂ ਇਲਜ਼ਾਮ ਲਾ ਕੇ ਮੇਰੇ ਸਿਰ ਤੇ ਲਾਈ ਜਾਨੀ ਆ।
ਤੇ ਸੱਚ ਤੇ ਨਹੀਂ ਕਹਿਣ ਡਈ ਕਿਤੇ? ਤੂੰ ਵੀ ਨਹੀਂ ਜਾਣ ਡਿਆ ਵੀ ਬਾਬਿਆਂ ਦੇ?
ਹੱਦ ਹੋ ਗਈ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਜੇ। ਮੈਂ ਕਿਉਂ ਬਾਬਿਆਂ ਦੇ ਜਾਊਂਗੀ? ਮੈਂ ਤੇ ਅੰਮ੍ਰਿਤ ਵੇਲੇ ਉੱਠ ਕੇ ਰੱਬ ਦਾ ਨਾਂ ਲੈਣੀ ਆ।
ਨੀ ਬਹਿ ਜਾ, ਨੀ ਬਹਿ ਜਾ, ਆ ਵੇ ਸਾਹਮਣੇ ਸਬੂਤ ਖਲੋਤਾ, ਇਹਨੂੰ ਪੁੱਛ।
ਹੋ ਮਨਪ੍ਰੀਤ, ਮੈਂ ਤੈਨੂੰ ਕਦੋਂ ਕਿਹਾ ਕੁਛ?
ਤੂੰ ਤੇ ਕਿਹਾ ਸੀ ਮੈਨੂੰ ਕਿ ਤੁਹਾਡੇ ਘਰ ਬਰਕਤ ਤਾਂ ਨਹੀਂ ਆਉਂਦੀ, ਇਹ ਜਾਦੂ ਟੂਣੇ ਕਰਦੀ ਹੈ।
ਮਨਪ੍ਰੀਤ, ਮੈਂ ਕਦੋਂ ਤੈਨੂੰ ਤੈਨੂੰ ਕੋਈ ਭੁਲੇਖਾ ਪਿਆ ਵਾ?
ਕਿਉਂ ਉਦੋਂ ਤੂੰ ਹੀ ਆਈ, ਤੂੰ ਹੀ ਮੈਨੂੰ ਦੱਸ ਕੇ ਗਈ ਹਾਂ। ਹੈ ਨੀ ਤੂੰ ਸਾਡੇ ਘਰ ਦੇ ਉਦੋਂ ਕਹਿਣ ਡਈ ਹਾਂ ਕਿ ਤੁਹਾਡੇ ਘਰ ਬਰਕਤ ਨਹੀਂ ਰਹਿੰਦੀ, ਤੇ ਮੇਰਾ ਕਿਉਂ ਕਹਿ ਤਾ ਉਹਨੂੰ ਆਣ ਕੇ?
ਰਾਜ, ਮੈਂ ਨਹੀਂ ਇਹਨੂੰ ਕੁਛ ਵੀ ਕਿਹਾ।
ਜਿਹੜੀ ਤੈਨੂੰ ਮੈਂ ਬੂੰਦੀ ਦਿੱਤੀ ਸੀ, ਤੂੰ ਵੀ ਤਾਂ ਰੂੜੀ ਤੇ ਸੁੱਟੀ ਸੀ, ਉਹ ਵੀ ਮੈਨੂੰ ਅਮਨ ਨੇ ਆਣ ਕੇ ਦੱਸਿਆ। ਜੇ ਬੂੰਦੀ ਖਾਣੀ ਨਹੀਂ ਸੀ ਤੇ ਉਦੋਂ ਤੈਨੂੰ ਬੜੀ ਭੁੱਖ ਪਈ ਸੀ, ਉਦੋਂ ਆਨੀ ਹੈ ਵਿਆਹ ਵੇਖ ਕੇ ਆਣ ਕੇ ਮੈਨੂੰ ਬੂੰਦੀ ਦੇ ਦਿਓ।
ਜੇ ਲੈਣੀ ਸੀ ਤੇ ਫਿਰ ਸੀ।
ਹਾਏ ਹਾਏ ਭੈਣਾ, ਮੈਨੂੰ ਤੇ ਅਮਨ ਨੇ ਦੱਸਿਆ, ਕਹਿੰਦੀ ਉਹਨਾਂ ਦੇ ਘਰ ਦੀ ਚੀਜ਼ ਨਾ ਕੋਈ ਖਾਵੇ, ਉਹਨੇ ਕੋਈ ਜਾਦੂ ਟੂਣਾ ਕੀਤਾ ਹੋਣਾ ਵਿੱਚ, ਤਾਈਓ ਮੈਂ ਸੁੱਟੀ ਸੀ।
ਅਮਨ, ਤੂੰ ਏਦਾਂ ਕਿਹਾ ਇਹਨੂੰ ਰਾਜ ਨੂੰ?
ਦੋਵੇਂ ਹੁਣ ਆਪਣੀ ਲੜਾਈ 'ਚ ਮੈਨੂੰ ਘਸੀਟਣ ਡਈਆਂ ਜੇ। ਮੈਂ ਨੀ ਤੁਹਾਨੂੰ ਦੋਵਾਂ ਨੂੰ ਕਿਸੇ ਨੂੰ ਕੁਛ ਕਿਹਾ।
ਆ ਨਹੀਂ ਚੱਲੀ ਕਿਧਰ ਆ? ਇੱਥੇ ਖਲੋ, ਹੁਣੇ ਤੇਰੀ ਸੱਚਾਈ ਦਾ ਪਤਾ ਲੱਗਣਾ ਆ। ਚੱਲੀ ਮੈਂ ਇੱਥੇ। ਸੱਚ ਦੱਸ ਸਾਰਿਆਂ ਨੂੰ।
ਮੈਨੂੰ ਮੈਨੂੰ ਤਾਂ ਲੱਗਦਾ ਵਾ ਤੁਹਾਡੇ ਦੋਵਾਂ ਦੇ ਵਿੱਚ ਨਾ ਪਾੜ ਪਾਉਣ ਵਾਲੀ ਆ ਭਾਬੀ ਆ, ਤਾਈਓ ਤੁਹਾਨੂੰ ਨਿੱਕੀਆਂ ਨਿੱਕੀਆਂ ਗੱਲਾਂ ਵੀ ਇੱਕ ਦੂਜੀ ਦੇ ਨਾ ਏਡੀਆਂ ਏਡੀਆਂ ਵੱਡੀਆਂ ਲੱਗਣ ਡਈਆਂ।
ਕਹਿ ਰਿਹਾ ਤੂੰ ਸਾਰੀ ਪੁਆੜੇ ਦੀ ਜੜ ਹੀ ਮੈਨੂੰ ਇਹ ਲੱਗਦੀ ਆ, ਨਹੀਂ ਤੇ ਸਾਡੇ ਦੋਵਾਂ ਘਰਾਂ ਦੇ ਵਿੱਚ ਤੇ ਪਿਆਰ ਹੀ ਬਹੁਤ ਸੀ।
ਕੀ ਆ ਭਾਜੀ, ਗੁਆਂਢ ਮੱਥੇ ਦੀ ਤੇ ਰਿਸ਼ਤੇਦਾਰਾਂ ਨੂੰ ਜ਼ਿਆਦਾ ਲੋੜ ਹੁੰਦੀ ਆ। ਕੋਈ ਗੱਲਬਾਤ ਹੋ ਜੇ ਨਾ ਰਾਤ ਬਰਾਤੇ ਤੇ ਸਾਰਿਆਂ ਨੂੰ ਪਹਿਲਾਂ ਗੁਆਂਢ ਮੱਥਾ ਲੱਗ ਕੇ ਲੱਗਦਾ, ਰਿਸ਼ਤੇਦਾਰ ਤਾਂ ਫੇਰ ਬੜੀ ਲੇਟ ਆਉਂਦੇ ਆ।
ਸਹੀ ਕਹਿਣ ਡਿਆ।
ਤੇ ਆਪਣਾ ਤੇ ਪਿਆਰ ਹੀ ਇੰਨਾ ਸੀ ਗੁਆਂਢ ਮੱਥੇ ਦਾ।
ਦੇਖਿਆ ਨਾ, ਕੱਲ ਇੰਨੀ ਲੜਾਈ ਕੀਤੀ ਆਪਾਂ, ਸਹੁੰ ਵੀ ਖਾਧੀ ਆ ਤੇ ਤਾਂ ਵੀ ਮੈਨੂੰ ਛਡਾਉਣ ਆਏ ਆ। ਗਵਾਂਢ ਮੱਥੇ ਦਾ ਇਹ ਇਹੀ ਤੇ ਸੁੱਖ ਹੈ, ਤੇ ਤੂੰ ਸਾਡੇ ਵਿੱਚ ਆਣ ਕੇ ਲੜਾਈ ਪਾਤੀ ਆ।
ਹੋਰ ਕੀ, ਮੈਂ ਤਾਂ ਕੱਲ ਵੀ ਨਹੀਂ ਲੜਨਾ ਭੈਣਾ, ਇਹ ਸਾਰਾ ਕੁਝ ਇਹਦੇ ਕਰਕੇ ਹੀ ਹੋਇਆ ਵਾ।
ਇਹ ਤੈਨੂੰ ਕੁਛ ਕਹਿ ਦਿੰਦੀ ਆ ਤੇ ਮੈਨੂੰ ਕੁਛ ਕਹਿ ਦਿੱਤਾ ਇਹਨੇ।
ਆ ਵੇਖ ਨੀ ਭੈਣਾ, ਤੁਹਾਡੇ ਦੋਵਾਂ ਅੱਗੇ ਜੋੜੇ ਹੱਥ, ਮੈਂ ਚੱਲੀ ਆ।
ਨਹੀਂ ਚੱਲੀ ਕਿਧਰ ਆ? ਇੱਧਰ ਆ, ਸਾਰਾ ਕੁਝ ਸੱਚ ਦੱਸ ਦੇ, ਕਿਉਂ ਕੀਤਾ ਤੂੰ ਇਹ ਸਾਰਾ ਕੁਝ?
ਦੱਸ ਦੇ, ਸੱਚ ਦੱਸ ਦੇ, ਨਹੀਂ ਤੇ ਜਿਹੜੇ ਜਾਦੂ ਟੂਣੇ ਇਹਨਾਂ ਦੇ ਕਰਦੀ ਹੈ ਨਾ, ਉਹ ਤੇਰੇ ਤੇ ਕਰੂੰਗੀ। ਜਾ ਤੇ ਤੂੰ ਮੈਨੂੰ ਸਿਖਾ ਹੀ ਦਿੱਤੀ।
ਦੱਸ।
ਕਾਬੂ ਤੇ ਹੁਣ ਤੂੰ ਆ ਹੀ ਗਈ ਆ।
ਤੁਹਾਡੀ ਦੋਵਾਂ ਦੀ ਆਪਸ 'ਚ ਬਣਦੀ ਬੜੀ ਸੀ। ਮੈਂ ਚਾਹੁੰਦੀ ਮੇਰੀ ਕਿਸੇ ਨਾਲ ਬਣਦੀ ਨਹੀਂ ਸੀ, ਤੇ ਤੁਸੀਂ ਦੋਵੇਂ ਪੱਕੀਆਂ ਸਹੇਲੀਆਂ ਭੈਣਾਂ ਵਾਂਗੂ ਰਹਿੰਦੀਆਂ ਸੀ। ਮੈਂ ਚਾਹੁੰਦੀ, ਮੈਂ ਸੋਚਿਆ ਤੁਹਾਡੀ ਦੋਵਾਂ ਦੀ ਪਾੜ ਪਾ ਕੇ ਤੁਹਾਡੇ ਦੋਵਾਂ ਨੂੰ ਆਪਣੇ ਨਾਲ ਲਾ ਲੈਣੀ ਆ, ਮੇਰੇ ਨਾਲ ਵੀ ਤੁਹਾਡੀ ਦੋਸਤੀ ਬਣ ਜੂਗੀ। ਨਾਲੇ ਮੈਂ ਇਕੱਲੀ ਥੋੜੀ ਸੜਦੀ ਆ, ਸਾਰਾ ਗਲੀ ਗੁਆਂਢ ਤੁਹਾਡੇ ਤੋਂ ਸੜਦਾ, ਜਿੰਨਾ ਤੁਹਾਡੇ ਦੋਵਾਂ 'ਚ ਪਿਆਰ ਆ।
ਇਹ ਲੋਕੀ ਆਪਣੇ ਤੋਂ ਕਿੰਨਾ ਸੜਦੇ ਆ ਤੇ ਆਪਾਂ ਨੂੰ ਪਤਾ ਹੀ ਨਹੀਂ।
ਮਨਪ੍ਰੀਤ, ਮੇਰੇ ਤੇ ਜਾਦੂ ਟੋਨਾ ਨਾ ਕਰੀ। ਅੱਜ ਤੋਂ ਬਾਅਦ ਨੀ ਮੈਂ ਤੁਹਾਡੇ ਦੋਵਾਂ ਦੇ ਵਿੱਚ ਆਉਂਦੀ, ਨਾ ਤੁਹਾਡੇ ਦੋਵਾਂ 'ਚ ਕਿਸੇ ਨੂੰ ਪਾੜ ਹੀ ਪਾਉਂਗੀ।
ਚੱਲ ਜਾ ਭਾਬੀ, ਜਾ ਤੂੰ ਇੱਥੋਂ ਜਾ ਹੁਣ।
ਚੰਗਾ ਭਾਜੀ।
ਚੱਲ ਇਹਨੂੰ ਤੇ ਅਕਲ ਆਈ।
ਨੇ ਮੈਨੂੰ ਮਾਫ ਕਰ ਦੇ, ਅੱਗੇ ਤੋਂ ਨਹੀਂ ਮੈਂ ਜਾਦੂ ਟੂਣੇ ਕਰਦੀ। ਉਹਦੇ ਮਗਰ ਲੱਗ ਕੇ ਜਾਦੂ ਟੂਣੇ ਕੀਤੇ ਮੈਂ। ਆ ਪਿਆ ਝੋਲਾ।
ਛੱਡੋ ਭਾਬੀ ਇਹ ਗੱਲਾਂ। ਭਾਜੀ ਅਸੀਂ ਤਾਂ ਤੁਹਾਡੇ ਘਰ ਆ ਗਏ ਨਾ, ਸਹੁੰ ਤੋੜਤੀ ਜੇ, ਹੁਣ ਤੁਸੀਂ ਕਿੱਧਰ ਆਉਣਾ ਸਾਡੇ ਵੱਲ?
ਮੈਂ ਕਿਸੇ ਸਹੁੰ ਸੂਹ ਨੂੰ ਨਹੀਂ ਮੰਨਦਾ, ਸਹੁੰਆਂ ਸੂਹਾਂ ਐਵੇਂ ਹੁੰਦੀਆਂ। ਮੈਂ ਰੋਜ਼ ਕੇ ਸਹੁੰ ਖਾਂਦਾ, ਮੈਂ ਸ਼ਰਾਬ ਛੱਡ ਦੇਣੀ ਮੈਂ।
ਆ ਇੱਧਰ ਆ, ਤੈਨੂੰ ਮੈਂ ਗੱਲਾਂ ਦੱਸਾਂ ਵੱਧ।
ਓਏ ਨਹੀਂ ਹੁਣ ਭਰਾਵਾ,
ਇਹ ਨਹੀਂ ਹੁਣ ਇੱਕ ਘੰਟੇ
ਤੂੰ ਦੱਸ।
ਨਹੀਂ ਚਾਹ ਤੇ ਪੀਵਾਂਗੇ, ਪਰ ਮੈਨੂੰ ਇੱਕ ਗੱਲ ਦੱਸੋ ਕਿ ਤੁਹਾਡੇ ਕੋਲ ਬੂੰਦੀ ਹੈਗੀ ਉਧਰ ਵਾਲੀ? ਉਹ ਮੈਂ ਤੇ ਗੁਰੂਆ ਬੜਾ ਮਨ ਮਾਰ ਕੇ ਬਾਹਰ ਸੁੱਟੀ ਸੀ, ਮੇਰਾ ਜੀ ਕੇ ਨਾ ਸਟਾਈ।
ਚੱਲ ਆ, ਨਾਲ ਨਾਲ ਤੈਨੂੰ ਬੂੰਦੀ ਖਵਾਉਣਾ।
ਚੱਲ ਬੂੰਦੀ ਖਾਂਦੇ।
ਘਰਦੀ ਨੂੰ ਉਹਦੇ ਘਰ ਵਾਲੇ ਨੇ ਕੱਲ ਸੱਟ ਲਾਤੀ।
ਆਹੋ। ਅੱਛਾ।
ਆਪਾਂ
ਲੈ ਹੈ।
ਬੜਾ ਹੀ ਕਟਾਪਾ ਚਾੜਿਆ।
ਅੱਛਾ।
ਗੱਲਾਂ।